ਕਿੰਨੇ ਸਾਲ ਤੋਂ ਬੈਠੇ ਸੀ ਇੱਥੇ?
पच्चीस साल, पच्चीस साल।
ਹੈ? कोई नोटिस आया था?
नहीं जी,
क्या तोड़ा गया?
सारे तोड़ के गए, सारे तोड़ के गए जी हाँ,
हैं? पच्चीस साल से बैठे थे।
ਸਾਰੇ ਦੁਕਾਨ ਆ ਜਿਹੜੇ ਬੈਠੇ ਆ, ਸਾਰੇ ਦੀ ਆਪਣੀ ਦੁਕਾਨ।
ਇਹ ਤਾਂ ਮਸਤੀ ਲੈ ਰਹੇ ਕਹਿੰਦੇ।
ਉਹ ਤਾਂ ਮਤਲਬ ਉਹਨਾਂ ਦੇ ਬਾਹਰ ਦੇ ਨੇ, ਆਏ ਬੈਠੇ ਹੋਏ ਆ।
ਕਿੰਨੇ ਸਾਲ ਤੋਂ ਬੈਠੇ ਸੀਗੇ?
ਵੀਹ ਪੱਚੀ ਸਾਲ ਹੋ ਗਏ।
ਕੋਈ ਨੋਟਿਸ ਆਇਆ?
ਕੋਈ ਨਹੀਂ।
नहीं, कोई नोटिस नहीं आया। बाबूजी, मैं लोग कहाँ जाऊंगा? मैं गरीब हूँ, रोटी कहाँ से खाऊंगी? कोई खिलाने वाला नहीं है, मेरे सारे गुजर गया है।
ਜਿਹੜੇ ਨਜਾਇਜ਼ ਕਬਜ਼ੇ ਇੱਥੇ ਫੋਕਲ ਪੁਆਇੰਟ ਤੁਸੀਂ ਦੇਖਿਆ ਹੋਣਾ, ਬਹੁਤ ਜ਼ਿਆਦਾ ਲੁੱਟਾਂ ਖੋਹਾਂ ਹੋ ਰਹੀਆਂ। ਉਹ ਜ਼ਿਆਦਾਤਰ ਕੁਛ ਕੁ ਬੰਦੇ ਹੈਗੇ ਜਿਹੜੇ ਝੁੱਗੀਆਂ ਵਾਲੇ ਹੈਗੇ ਆ, ਜਿਹੜੇ ਫਿਰ ਪੁਲਿਸ ਨੂੰ ਵੀ ਲੱਭਣੇ ਔਖੇ ਹੁੰਦੇ।
ਹੂੰ
ਇਸ ਕਰਕੇ ਆਪਾਂ ਝੁੱਗੀਆਂ ਰਿਮੂਵ ਕਰ ਰਹੇ ਹਾਂ ਜਾਂ ਕੋਈ ਹੋਰ ਨਜਾਇਜ਼ ਕਬਜ਼ੇ ਹੈਗੇ ਟੈਂਪਰੇਰੀ, ਉਹ ਅਸੀਂ ਦੂਰ ਕਰ ਰਹੇ ਹਾਂ।
Ludhiana ਦੇ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਨਗਰ ਨਿਗਮ Ludhiana ਤੇ। ਨਗਰ ਨਿਗਮ Ludhiana ਤੇ ਜਿਹੜੇ ਅਵੈਧ ਜਿਹੜੇ ਗ- ਗੱਲ ਕੀਤੀ ਜਾਵੇ ਜੋ ਅ, ਕਬਜ਼ੇ ਕੀਤੇ ਗਏ ਨੇ, ਉਹਨੂੰ ਹਟਾਇਆ ਜਾ ਰਿਹਾ, ਰਿਮੂਵ ਕੀਤਾ ਜਾ ਰਿਹਾ। ਉਹ ਤਸਵੀਰਾਂ ਦਿਖਾ ਰਹੇ ਹਾਂ, Ludhiana ਦੇ ਜੀਵਨ ਨਗਰ ਚੌਂਕੀ ਦੇ ਕੋਲ ਮੌਜੂਦ ਆ। ਤੁਸੀਂ ਸਾਹਮਣੇ ਤਸਵੀਰ ਦੇਖ ਸਕਦੇ ਹੋ ਜਿੱਥੇ ਕਾਰਪੋਰੇਸ਼ਨ ਕਾਰਵਾਈ ਕਰ ਰਹੀ ਹੈ। ਅ, ਇੰਸਪੈਕਟਰ ਵੀ ਮੌਜੂਦ ਹੈਗੇ। ਲਗਾਤਾਰ ਅੱਗੇ ਰਾਉਂਡ ਅਪ ਕੀਤਾ ਜਾ ਰਿਹਾ ਹੈ। ਇੰਸਪੈਕਟਰ ਦੀ ਗੱਡੀ ਹੈ ਸੁਨੀਲ ਜੀ ਦੀ, ਲੇਕਿਨ ਆ ਪਰਿਵਾਰ ਹੈ ਜਿਨ੍ਹਾਂ ਦੇ ਇੱਥੇ ਕੰਮ ਕਰ ਰਹੇ ਸੀਗੇ, ਲੇਕਿਨ ਉਹਨਾਂ ਕੋਲ ਵੀ ਚੱਲਦੇ ਹਾਂ ਅਸੀਂ, ਗੱਲਬਾਤ ਵੀ ਕਰਦੇ ਹਾਂ। ਕਿੰਨੇ ਸਾਲ ਤੋਂ ਬੈਠੇ ਸੀ ਇੱਥੇ?
पच्चीस साल, पच्चीस साल।
ਹੈ? कोई नोटिस आया था?
नहीं जी,
क्या तोड़ा गया?
सारे तोड़ के गए, सारे तोड़ के गए जी।
हैं? पच्चीस साल से बैठे थे कि यहाँ के विधायक को कुछ नहीं कहा आपने?
हाँ,
पूछा नहीं?
वो कहते हैं हमारे बस की नहीं, हाथ खड़ा कर दिए।
हैं?
कोई कुछ नहीं बोला है।
कोई कुछ नहीं बोला। कहाँ कहाँ पे कार्रवाई हुई है?
कार्रवाई अपना इधर ही हुई, सारे आगे तक हुई है।
कोई मंदिर भी था यहाँ पे?
मंदिर था, आगे था।
हाँ, है मंदिर है, क्या है?
वो भी तोड़ दिया?
वो नहीं तोड़े, वो नहीं तोड़े।
वो नहीं तोड़ा? ਤੁਸੀਂ ਕਿੰਨੇ ਸਾਲ ਤੋਂ ਬੈਠੇ ਸੀ ਮਾਤਾ ਇੱਥੇ?
बहुत दिन से है।
ਤੋੜ ਦਿਆ ਸਭ ਕੁਝ?
हाँ, सब तोड़ दिए बाबूजी, लूट लिया, कोई क्या करेंगे।
ਲੇਕਿਨ ਇਹ ਤਸਵੀਰ ਦਿਖਾ ਰਹੇ ਹਾਂ ਜੋ ਤੋੜ ਭੰਨ ਕਰ ਦਿੱਤੀ ਗਈ।
ਸਾਰੇ ਦੁਕਾਨ ਆ ਜਿਹੜੇ ਬੈਠੇ ਆ, ਸਾਰੇ ਦੀ ਆਪਣੀ ਦੁਕਾਨ।
ਇਹ ਤਾਂ ਮਸਤੀ ਲੈ ਰਹੇ ਕਹਿੰਦੇ।
ਉਹ ਤਾਂ ਮਤਲਬ ਉਹਨਾਂ ਦੇ ਬਾਹਰ ਦੇ ਨੇ, ਆਏ ਬੈਠੇ ਹੋਏ ਆ।
वो बाहर है, वो बाहर।
ਕਿੰਨੇ ਸਾਲ ਤੋਂ ਬੈਠੇ ਸੀਗੇ?
ਵੀਹ ਪੱਚੀ ਸਾਲ ਹੋ ਗਏ।
ਕੋਈ ਨੋਟਿਸ ਆਇਆ?
ਕੋਈ ਨਹੀਂ।
नहीं, कोई नोटिस नहीं आया।
ਹੈ?
नहीं, कोई नहीं आया।
ਕੁਝ ਵੀ ਨਹੀਂ ਆਇਆ?
नहीं, बीस पच्चीस साल से हम लोग हैं यहाँ पर। मेरा बूढ़ा भी गुजर गए थे, गुजरा मैं इतने रहंदे, कोई नहीं कुछ बोला।
ਹੂੰ
ये मैं मैं कला क्या बोलूँ बाबूजी, मैं लोग कहाँ जाऊंगा?
ਇਹ ਇਹ ਦਰਦ ਹੈ, ਇਹ ਦਰਦ ਹੈ।
मैं गरीब हूँ, रोटी कहाँ से खाऊंगी?
ਹੂੰ ਹੂੰ
कोई खिलाने वाला नहीं है, मेरे सारे गुजर गया है थे पंजाब में।
ਬਿਲਕੁਲ, ਆਹ ਅੱਗੇ ਦਿਖਾ ਰਹੇ ਹਾਂ ਜਿੱਥੇ ਅੱਗੇ ਕਾਰਪੋਰੇਸ਼ਨ ਗਈ ਹੈ, ਉਹ ਵੀ ਤਸਵੀਰ ਦਿਖਾਵਾਂਗੇ ਜਿੱਥੇ ਇੰਸਪੈਕਟਰ ਖੁਦ ਗਏ ਨੇ। ਲੇਕਿਨ ਗਰੀਬਾਂ ਦੀ ਰੇਹੜੀਆਂ ਉੱਤੇ ਹਮੇਸ਼ਾ ਕਾਰਵਾਈ ਹੁੰਦੀ ਹੈ, ਲੇਕਿਨ ਇਹ ਵੱਡੇ ਵੱਡੇ ਟਿੱਪਰ ਤੁਸੀਂ ਰੋਡ ਦੇ ਉੱਤੇ ਖੜੇ ਦੇਖ ਰਹੇ ਹੋ, ਇਹਨਾਂ ਤੇ ਕੋਈ ਕਾਰਵਾਈ ਨਹੀਂ। ਰੋਡ ਇਹਨਾਂ ਨੇ ਘੇਰੀ ਹੋਈ ਹੈ, ਇਹਨਾਂ ਤੇ ਕੋਈ ਕਾਰਵਾਈ ਨਹੀਂ। ਸੁਨੀਲ ਇੰਸਪੈਕਟਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਵੀ ਕਰ ਲੈਂਦੇ ਆ। ਕਾਰਪੋਰੇਸ਼ਨ ਗੱਡੀਆਂ। ਇੰਸਪੈਕਟਰ ਸਾਹਿਬ, ਕੀ ਹਾਲ ਹੈ?
ਠੀਕ ਹੈ ਜੀ, ਬਹੁਤ ਵਧੀਆ ਜੀ।
ਇੰਸਪੈਕਟਰ ਸਾਹਿਬ, ਕੀ ਕਾਰਵਾਈ ਕਰ ਰਹੇ ਹੋ?
ਕਾਰਵਾਈ ਬਸ ਜਿੰਨੇ ਵੀ ਆਹ ਜੀਵਨ ਨਗਰ ਰੋਡ ਤੇ ਨਜਾਇਜ਼ ਕਬਜ਼ੇ ਹੋਏ ਸੀ, ਉਹਨਾਂ ਤੇ ਕਾਰਵਾਈ ਕੀਤੀ ਹੈ, ਹੁਣ ਅੱਗੇ ਚੱਲਾਂਗੇ।
ਹੂੰ ਲੇਕਿਨ ਇੱਥੇ ਟਰੱਕਾਂ ਵਾਲੇ ਵੀ ਖੜੇ ਹੋਏ ਨੇ, ਇਹਨਾਂ ਨੂੰ ਕੋਈ ਨੋਟਿਸ ਦਿੱਤਾ? ਕਿਉਂਕਿ ਰੋਡ ਆ ਵੀ ਜ਼ਿਆਦਾਤਰ ਜਾਮ ਕਰਦੇ ਨੇ।
ਟਰੱਕ ਭਾਜੀ, ਟਰੱਕ ਹੋ ਗਈ, ਕਾਰ ਹੋ ਗਈ, ਇਹ ਟ੍ਰੈਫਿਕ ਪੁਲਿਸ ਦਾ ਕੰਮ ਆ, ਉਹਨਾਂ ਨੇ ਆਪਣੀ ਕਾਰਵਾਈ ਨਹੀਂ, ਨਾਲ ਹੀ ਉਹਨਾਂ ਨੂੰ ਲਿਖਿਆ ਹੋਇਆ ਲੈਟਰ, ਜਦੋਂ ਵੀ ਉਹਨਾਂ ਕੋਲ ਹੋ ਗਈ ਤਾਂ ਆਪਾਂ ਦੁਬਾਰਾ ਫਿਰ ਉਹਨਾਂ ਨਾਲ ਜੁਆਇੰਟ ਐਕਸ਼ਨ ਚ ਆਵਾਂਗੇ।
ਹੂੰ ਤੁਸੀਂ ਨਾਲ ਲੈ ਕੇ ਨਹੀਂ ਆਏ? ਕਿੰਨੀਆਂ ਝੁੱਗੀਆਂ ਰਿਮੂਵ ਕੀਤੀਆਂ?
ਹਲੇ ਤੱਕ ਤਾਂ ਹੋਈਆਂ ਸੱਤ ਅੱਠ, ਅੱਗੇ ਚੱਲਾਂਗੇ, ਹਲੇ ਕਰਦੇ ਆ ਸਾਰਾ।
ਕਿੰਨੀ ਅਕਰੋਚਮੈਂਟ ਅੱਗੇ ਵੀ ਹੈਗੀ ਹੈ?
ਹੋਣੀ ਹੈ ਚਾਲੀ ਪੰਜਾਹ ਝੁੱਗੀਆਂ ਤਾਂ ਹੋਣੀਆਂ ਆ।
ਕੋਈ ਇਹਨਾਂ ਨੂੰ ਜਗ੍ਹਾ ਪ੍ਰੋਵਾਈਡ ਕੀਤੀ ਗਈ ਹੈ?
ਨਹੀਂ, ਇਹ ਅਸੀਂ ਨਾ ਤਾਂ ਅਸੀਂ ਬਿਠਾਏ ਤੇ ਨਾ ਹੀ ਅਸੀਂ ਜਗ੍ਹਾ ਪ੍ਰੋਵਾਈਡ ਕਰਾ ਸਕਦੇ ਹਾਂ, ਠੀਕ ਨਹੀਂ?
ਨਹੀਂ ਸੁਨੀਲ ਜੀ, ਜਿੱਦਾਂ ਇਹਨਾਂ ਨੂੰ ਨਹੀਂ ਨਹੀਂ ਸੁਨੀਲ ਜੀ, ਨਜਾਇਜ਼ ਕਬਜ਼ਾ ਮੰਨ ਲਿਆ, ਨਜਾਇਜ਼ ਕਬਜ਼ਾ ਹੈਗਾ, ਲੇਕਿਨ ਜਿਹੜੀ ਸਰਕਾਰਾਂ ਵੇਲੇ ਬੈਠੇ ਹੋਣਗੇ ਉਦੋਂ ਵੀ ਕਾਰਪੋਰੇਸ਼ਨ ਵਾਲੇ ਇਹਨਾਂ ਨੂੰ ਕੁਝ ਕਹਿੰਦੇ ਨਹੀਂ ਹੋਣਗੇ।
ਇੱਦਾਂ ਦਾ ਕੋਈ ਵੀ ਨਜਾਇਜ਼ ਕਬਜ਼ਾ ਕਰਕੇ
ਵੀਹ ਵੀਹ ਪੱਚੀ ਪੱਚੀ ਸਾਲ ਤੋਂ ਬੈਠੇ ਨੇ ਪਰਿਵਾਰ ਜਿਹੜੇ ਕਹਿ ਰਹੇ ਨੇ, ਅੱਜ ਕਾਰਪੋਰੇਸ਼ਨ ਆਈ ਹੈ ਤੇ ਕਾਰਵਾਈ ਕਰਤੀ ਹੈ। ਭਗਵੰਤ ਮਾਨ ਦੇ ਆਰਡਰ ਹੀ ਸਰਕਾਰੀ ਜ਼ਮੀਨਾਂ ਖਾਲੀ ਕਰਾਉਣ ਦੇ, ਤੁਸੀਂ ਕਰਾ ਰਹੇ ਹੋ, ਬੇਸ਼ੱਕ ਵਧੀਆ ਕਾਰਵਾਈ ਵੀ ਹੈ, Ludhiana ਸਮਾਰਟ ਬਣਾ ਰਹੇ ਹੋ, ਲੇਕਿਨ ਇਹਨਾਂ ਵਾਸਤੇ ਕੋਈ ਹੱਲ ਕੀਤਾ ਗਿਆ? ਕੱਲ ਨੂੰ ਕਿਉਂ ਵਿਧਾਇਕ ਕੋਰਟ 'ਚ ਆਪਣੀ ਵੋਟ ਬੈਂਕ ਪਿੱਛੇ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੂੰ ਘੇਰ ਲਵੇ, ਇੰਸਪੈਕਟਰ ਨੂੰ ਘੇਰ ਲਿਆ, ਹਾਂ ਇੰਸਪੈਕਟਰ ਨੇ ਕਿੱਦਾਂ ਕਾਰਵਾਈ ਕੀਤੀ, ਕੀ ਕੀਤਾ, ਫਿਰ ਵੋਟ ਬੈਂਕ ਚੱਲ ਪੈਣਾ।
ਨਹੀਂ, ਇਹ ਤਾਂ ਆਪਣਾ ਸਰਕਾਰੀ ਕੰਮ ਆ ਜੀ, ਇਹਦੇ ਵਿੱਚ ਸਾਨੂੰ ਕਿਸੇ ਨੇ ਕੀ ਰੋਕਣਾ।
ਹੂੰ
ਜਿਹੜੇ ਨਜਾਇਜ਼ ਕਬਜ਼ੇ ਇੱਥੇ ਫੋਕਲ ਪੁਆਇੰਟ ਤੁਸੀਂ ਦੇਖਿਆ ਹੋਣਾ, ਬਹੁਤ ਜ਼ਿਆਦਾ ਲੁੱਟਾਂ ਖੋਹਾਂ ਹੋ ਰਹੀਆਂ, ਉਹ ਜ਼ਿਆਦਾਤਰ ਕੁਛ ਕੁ ਬੰਦੇ ਹੈਗੇ ਜਿਹੜੇ ਝੁੱਗੀਆਂ ਵਾਲੇ ਹੈਗੇ ਆ, ਜਿਹੜੇ ਫਿਰ ਪੁਲਿਸ ਨੂੰ ਵੀ ਲੱਭਣੇ ਔਖੇ ਹੁੰਦੇ।
ਹੂੰ ਹੂੰ
ਇਸ ਕਰਕੇ ਆਪਾਂ ਝੁੱਗੀਆਂ ਰਿਮੂਵ ਕਰ ਰਹੇ ਹਾਂ ਜਾਂ ਕੋਈ ਹੋਰ ਨਜਾਇਜ਼ ਕਬਜ਼ੇ ਹੈਗੇ ਟੈਂਪਰੇਰੀ, ਉਹ ਅਸੀਂ ਦੂਰ ਕਰ ਰਹੇ ਹਾਂ।
ਲੇਕਿਨ ਸੁਨੀਲ ਜੀ, ਅਗਰ ਤੁਸੀਂ ਕਾਰਵਾਈ ਕਰਦੇ ਹੋ, ਕਾਰਵਾਈ ਤੇ ਜਦੋਂ ਗੱਡੀ ਆਂਦੀ ਉਦੋਂ ਹੀ ਲੋਕ ਭੱਜ ਜਾਂਦੇ ਨੇ, ਜੋ ਗੱਡੀ ਚਲੀ ਜਾਂਦੀ ਬਾਅਦ ਚੋਂ ਝੁੱਗੀਆਂ ਲੱਗ ਜਾਂਦੀਆਂ, ਉਹ ਦੁਕਾਨਾਂ ਫੇਰ ਸੱਜ ਜਾਂਦੀਆਂ ਵੈ, ਆਖਿਰ ਫੇਰ ਕਾਰਪੋਰੇਸ਼ਨ ਦਾ ਖੌਫ ਖਤਮ ਹੋ ਜਾਂਦਾ।
ਇਹ ਨਹੀਂ, ਖੌਫ ਨਹੀਂ ਖਤਮ ਹੁੰਦਾ, ਇਹ ਤਾਂ ਹੁਣ ਡਰਾਈਵ ਇੱਧਰ ਲਗਾਤਾਰ ਹੀ ਚੱਲਣੀ ਹੈ, ਕਿੱਦਾਂ ਦੁਬਾਰਾ ਬਣ ਜਾਣਗੇ, ਇਹ ਤਾਂ ਹੁਣ ਨਹੀਂ ਦਵਾਂਗੇ।
ਹੂੰ ਲੇਕਿਨ ਤੁਹਾਨੂੰ ਯਾਦ ਹੋਣਾ, ਤੁਸੀਂ ਇੱਕ ਬੜੀ ਵਧੀਆ ਕਾਰਵਾਈ ਕੀਤੀ ਸੀਗੀ ਉਸ ਕਲੋਨੀ ਦੇ ਵਿੱਚ, ਜੋ ਕਲੋਨੀ ਸੀਗੀ ਜਿੱਥੇ ਸਬਜ਼ੀਆਂ ਦੀ ਦੁਕਾਨਾਂ, ਜਿਹੜੇ ਵਿਸ਼ਵਕਰਮਾ ਕਲੋਨੀ, ਉੱਥੇ ਕੀਤੀ ਸੀ ਕਾਰਵਾਈ, ਲੇਕਿਨ ਉਹ ਦੁਬਾਰਾ ਰੇਹੜੀਆਂ ਫੇਰ ਲੱਗ ਗਈਆਂ।
ਨਹੀਂ, ਉੱਥੇ ਅਸੀਂ ਹੁਣ ਇੱਕ ਤਾਂ ਪੰਜਾਬ ਸਰਕਾਰ ਦੇ ਕੈਂਪ ਚੱਲਦੇ ਪਏ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਅਨੁਸਾਰ, ਹੈ ਨਾ, ਉੱਧਰ ਬਿਜ਼ੀ ਆ।
ਹੂੰ ਹੂੰ
ਚਲੋ ਉੱਧਰ ਦਾ ਸ਼ਡਿਊਲ ਅਸੀਂ ਬਣਾਇਆ ਹੋਇਆ, ਥੋੜ੍ਹੇ ਦਿਨ 'ਚ ਉੱਧਰ ਵੀ ਪਹੁੰਚਾਂਗੇ ਦੁਬਾਰਾ ਅਤੇ ਤੁਹਾਨੂੰ ਵੀ ਹੋ ਸਕੇ ਤਾਂ ਇੰਟੀਮੇਟ ਕਰਾਂਗੇ ਵੀ ਆਓ ਉੱਥੇ।
ਕੋਈ ਇੱਥੇ ਕੋਈ ਮੰਦਰ ਮੁੰਦਰ ਦੀ ਜਗ੍ਹਾ ਤਾਂ ਨਹੀਂ ਹੈਗੀ ਕੋਈ?
ਨਹੀਂ ਨਹੀਂ, ਧਾਰਮਿਕ ਧਾਰਮਿਕਤਾ ਕੋਈ ਨਹੀਂ ਹੈ।
ਬਿਲਕੁਲ, ਇਹ ਸੁਨੀਲ ਕੁਮਾਰ ਸੀਗੇ, ਇੰਸਪੈਕਟਰ ਨੇ ਨਗਰ ਨਿਗਮ ਬੀ ਜ਼ੋਨ, ਬਹੁਤ ਬਖੂਬੀ ਵਧੀਆ ਕੰਮ ਵੀ ਕਰ ਰਹੇ ਨੇ। ਜਿੰਨੀ ਸ਼ਹਿਰ ਦੇ ਵਿੱਚ ਅਕਰੋਚਮੈਂਟ ਸੀਗੀ ਉਹਨੂੰ ਸਾਰਾ ਰਿਮੂਵ ਕੀਤਾ ਵਾ, ਲੇਕਿਨ ਰਿਮੂਵ ਤਾਂ ਕੀਤਾ ਗਿਆ, ਲੇਕਿਨ ਉਹ ਸਰਕਾਰਾਂ ਜਿਹੜੀ ਪੁਰਾਣੀਆਂ ਸੀਗੀਆਂ, ਕਿ ਉਹਨਾਂ ਨੇ ਇਹ ਲੋਕਾਂ ਨੂੰ ਬਿਠਾ ਦਿੱਤਾ ਸੀਗਾ, ਕਿ ਇਹ ਲੋਕਾਂ ਨੂੰ ਬਿਠਾ ਕੇ ਇਹਨਾਂ ਦੇ ਰੋਜ਼ਗਾਰ ਸ਼ੁਰੂ ਕਰਾ ਦਿੱਤੇ ਸੀਗੇ? ਆਖਿਰ ਗਾਜ ਡਿੱਗਦੀ ਹੈ ਸਰਕਾਰੀ ਮੁਲਾਜ਼ਮ ਦੇ ਉੱਤੇ। ਸਰਕਾਰੀ ਮੁਲਾਜ਼ਮ ਦੇ ਕੀ ਗਾਜ ਡਿੱਗਦੀ ਹੈ? ਜਾਂ ਚੰਦ ਵੋਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਐਮਪੀ ਦੇ ਇਲੈਕਸ਼ਨ ਜਾਂ ਕੌਂਸਲ ਦੇ ਇਲੈਕਸ਼ਨ ਜਾਂ ਐਮਐਲਏ ਇਲੈਕਸ਼ਨ, ਉਦੋਂ ਗਾਜ ਕਿਤੇ ਡਿੱਗਦੀ ਹੈ ਸਰਕਾਰੀ ਮੁਲਾਜ਼ਮ ਤੇ। ਕਿਉਂ ਡਿੱਗਦੀ ਹੈ? ਸਰਕਾਰੀ ਮੁਲਾਜ਼ਮ ਨੇ ਕਾਰਵਾਈ ਕਿਉਂ ਕੀਤੀ? ਫਿਰ ਉਹਨੂੰ ਨੋਟਿਸ ਨੋਟਿਸ ਚਲੇ ਜਾਂਦੇ ਨੇ, ਫਿਰ ਉਹ ਜਵਾਬਦੇਹੀ ਬਣਾਉਣ ਤੇ ਲੱਗਾ ਰਹਿੰਦਾ ਕਿ ਹਾਂ ਜਵਾਬਦੇਹੀ ਬਣਾਉਣੀ ਹੈ। Ludhiana ਨੂੰ ਸਮਾਰਟ ਬਣਾਉਣਾ ਤਾਂ ਸਹਿਯੋਗ ਵੀ ਕਰੋ ਇੱਦਾਂ ਦੇ ਇੰਸਪੈਕਟਰਾਂ ਦਾ ਤੇ ਇੱਦਾਂ ਦੇ ਮੁਲਾਜ਼ਮਾਂ ਦਾ। ਆਖਿਰ ਮੁਲਾਜ਼ਮ ਨੂੰ ਘੇਰੋ ਨਾ, ਮੁਲਾਜ਼ਮ ਜਦੋਂ ਕਾਰਵਾਈ ਕਰਕੇ ਤੁਹਾਡਾ Ludhiana ਸ਼ਹਿਰ ਸਮਾਰਟ ਬਣਾ ਰਿਹਾ, ਅਗਰ ਤੁਸੀਂ ਨਹੀਂ ਕਰ ਸਕਦੇ, ਤੁਸੀਂ ਕਬਜ਼ੇ ਕਰਵਾ ਸਕਦੇ ਹੋ ਤੇ ਸਮਾਰਟ ਬਣਾ ਰਿਹਾ, ਤਾਂ ਸਮਾਰਟ ਬਣਾਉਣ ਤੇ ਉਹਦਾ ਯੋਗਦਾਨ ਵੀ ਦਿਓ, ਤਾਂ ਕਿ ਸਰਕਾਰੀ ਮੁਲਾਜ਼ਮ ਦੇ ਵੀ ਉੱਤੇ ਹੋਵੇ ਕਿ ਉਹ ਵੀ ਕੰਮ ਕਰ ਰਿਹਾ, ਕਿ ਉਹਨੂੰ ਵੀ ਕੋਈ ਦਬਾਅ ਨਹੀਂ ਹੈਗਾ। ਹੁਣ ਦੇਖਦੇ ਹਾਂ ਰਿਮੂਵ ਤਾਂ ਕੀਤੀਆਂ ਗਈਆਂ ਝੁੱਗੀਆਂ, ਕਿ ਦੁਬਾਰਾ ਪਣਪਦੀਆਂ ਕਿ ਨਹੀਂ ਪਣਪਦੀਆਂ, ਤਾਂ ਦੇਖਣ ਵਾਲਾ ਸਮਾਂ ਹੀ ਦੱਸਦਾ। Ludhiana ਤੋਂ ਕੈਮਰਾ ਮੈਂ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.